टांडा के कलोटी नगर में बीती रात भैंस चोर गिरोह ने 3 भैंसे की चोरी। होशियारपुर टांडा स्थित कलोटी नगर में बीती रात चोर 3 भैंसें चुराकर फरार हो गए। जानकारी देते हुए टांडा के काउंसलर राजेश कुमार ने बताया कि बीती रात भैंस चोर गिरोह ने कलोटी नगर में रहने वाले 2 व्यक्ति लालू सिंह और सरबन सिंह की हवेली में बंधी 4 भैंसें चुराकर फरार हो गए, जिसमें 3 भैंसें लालू सिंह की और एक भैंस सरबन सिंह की है। चारों भैंसों की कीमत 3 से 4 लाख रुपए के करीब है। चोरी का शिकार हुए लोगों का कहना है कि भैंस चोर गिरोह पिछले लंबे समय से इलाके में चोरी की वारदातों को अंजाम दे रहा है और पुलिस कोई कार्रवाई नहीं कर रही। लोगों ने टांडा पुलिस से मांग की है कि जल्द से जल्द इन चोरों को पकड़ा जाए।
ਅਸੀਂ ਖੜੇ ਆ ਜੀ ਸੱਲਾ ਰੋਡ ਤੇ, ਵਾਰਡ ਨੰਬਰ 12, ਕਲੋਟੀ ਨਗਰ 'ਚ। ਤੇ ਆਹ ਦੇਖ ਲਓ, ਹਨੇਰ ਪੈ ਗਿਆ। ਅੱਗੇ ਤੇ ਸੋਨਾ ਚਾਂਦੀ ਚੋਰੀ ਹੁੰਦੀ ਸੀ, ਕੋਈ ਭਾਂਡੇ ਲੈ ਗਿਆ, ਕੋਈ ਘਰੋਂ ਹੋਰ ਸਮਾਨ ਲੈ ਗਿਆ। ਹੁਣ ਤਾਂ ਬੇੜਾ ਹੀ ਗਰਕ ਹੋ ਗਿਆ। ਉਹ ਤੇ ਮੱਝਾਂ ਗਾਵਾਂ ਵੀ ਲੱਗ ਪਈਆਂ ਚੋਰੀ ਹੋਣ। ਇੱਥੋਂ ਆ ਰਾਤ 3 ਮੱਝਾਂ ਲੱਦ ਕੇ ਲੈ ਗਿਆ। ਇੱਕ ਸਾਡੇ ਉਹ ਆ ਭਾਬੀ ਹੁਣੀ ਖੜੇ ਆ, ਸਰਬਣ ਸਾਡਾ ਭਰਾ ਉਧਰ, ਇਹਨਾਂ ਦੀ ਮੱਝ ਉਧਰੋਂ ਲੈ ਗਏ ਆ। ਤੇ 3 ਮੱਝਾਂ ਇੱਥੋਂ ਤੇ ਇੱਕ ਉੱਥੋਂ, 4 ਮੱਝਾਂ ਇੱਕੋ ਰਾਤ 'ਚ ਖੋਲ ਕੇ ਤਾਂ ਲੱਦ ਕੇ ਗੱਡੀ 'ਚ ਲੈ ਗਿਆ। ਦੇਖ ਲਓ, ਆਹ ਦੇਖੋ ਕਿੱਲੇ ਕਿੱਦਾਂ ਖਾਲੀ ਹੋਏ ਆ। ਉਹਨਾਂ ਦਾ ਸਾਰਾ ਸਿਸਟਮ, ਸਾਰਾ ਰੁਜ਼ਗਾਰ ਇਹ ਡੰਗਰਾਂ ਦੇ ਸਿਰ ਤੇ, ਵਿਚਾਰੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀ। ਤੇ ਉਹਨਾਂ ਦੀਆਂ ਜਿਹੜਾ ਮਤਲਬ ਢਿੱਡ ਤੇ ਲੱਤ ਵੱਜ ਗਈ, ਉਹਨਾਂ ਦੇ ਰੋਟੀ ਦਾ ਗੁਜ਼ਾਰਾ ਸੀ ਜੋ ਖਤਮ ਕਰ ਗਿਆ। ਤੇ ਸਾਡੀ ਪੰਜਾਬ ਸਰਕਾਰ ਨੂੰ, ਪੁਲਿਸ ਵਾਲਿਆਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਲੱਭੋ, ਇਹਨਾਂ ਨੂੰ ਫੜੋ। ਇਹਨਾਂ ਨੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਵਾਰਦਾਤਾਂ ਸਾਡੇ ਏਰੀਏ 'ਚ ਹੀ ਕਰ ਦਿੱਤੀਆਂ ਆ ਕਿ 10ਵੀਂ ਵਾਰਦਾਤ ਸਾਡੇ ਏਰੀਏ 'ਚ ਹੀ ਆ ਵੀ ਮੱਝਾਂ ਕੱਲੀਆਂ ਚੋਰੀ, ਮਾਨਪੁਰੋਂ, ਝਾਵਾਂ ਤੋਂ, ਇੱਥੋਂ ਪਟੜਿਆਲੇ ਮੋੜ ਤੋਂ ਬੱਕਰੀਆਂ ਮੱਝਾਂ ਵੀ ਲਈ ਜਾਂਦੇ ਆ। ਤੇ ਹੱਥ ਜੋੜ ਕੇ ਬੇਨਤੀ ਆ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਤੁਹਾਡੇ ਅੱਗੇ ਵੀ ਇਹਦਾ ਛੇਤੀ ਤੋਂ ਛੇਤੀ ਇੰਤਜ਼ਾਮ ਕਰਕੇ ਇਹਨਾਂ ਨੂੰ ਫੜੋ, ਫੜ ਕੇ ਤੇ ਇਹਨਾਂ ਦਾ ਜੋ ਬਣਦਾ ਇਹਨਾਂ ਨੂੰ ਇਨਸਾਫ ਦਿਵਾਓ। ਭਾਬੀ ਦੱਸੋ, ਤੁਹਾਡੀ ਮੱਝ ਕਿੱਥੋਂ ਲੈ ਕੇ ਗਿਆ? ਦੱਸ ਯਾਰ
ਹਾਂਜੀ, ਸਾਡੀ ਵੀ ਕਿੱਲੇ ਤੋਂ ਖੋਲੀ।
ਕਿੱਥੇ ਤੁਹਾਡਾ ਉੱਥੇ ਘਰ ਲੱਗਿਓ?
ਹਾਂਜੀ।
ਇਹਨਾਂ ਦਾ ਘਰ ਆ ਜੀ ਪਿੱਛੇ ਕਲੋਟੀ ਨਗਰ, ਉਹ ਪਰਲੇ ਪਾਸੇ ਜਦੋਂ ਆਪਾਂ ਮਿਆਣੀ ਰੋਡ ਤੋਂ ਅੰਦਰ ਨੂੰ ਆਉਂਦੇ ਆ ਉਧਰਲੇ ਪਾਸੇ। ਇੱਕ ਉਧਰੋਂ ਖੋਲ ਕੇ ਲਿਆਂਦੀਆਂ, 3 ਇੱਥੋਂ ਖੋਲੀਆਂ, 4 ਲੈ ਗਏ।
ਕਲੋਨੀ।
ਧੰਨਵਾਦ।